ਕਾ ਦੋਸਤੋ ਤੁਸੀਂ ਦੇਖ ਰਹੇ ਹੋ ਐਸਡੀ ਲਾਇਵ ਮੈਂ ਤੁਹਾਡਾ ਆਪਣਾ ਸਾਥੀ ਮਨੋਤ ਕੁਮਾਰ ਤੁਹਾਨੂੰ ਲੈ ਕੇ ਪਹੁੰਚਾ ਇਸ ਸਮੇਂ ਗਊਚਾਲਾ ਰੋਡ ਦੇ ਉੱਤੇ ਕਾਂਗਰਸ ਪਾਰਟੀ ਦੇ ਵੱਲੋਂ ਸ਼ੇਰ ਸਿੰਘ ਗੁਬਾਇਆ ਜੀ ਦੇ ਵੱਲੋਂ ਜਿਹੜਾ ਹੈ ਅਮਿਤ ਸ਼ਾਹ ਵੱਲੋਂ ਕੀਤੀ ਗਈ ਸੀ ਉਹਨਾਂ ਦੇ ਵਿਰੋਧਾ ਜਿਹੜਾ ਹੈ ਫਾਜ਼ਿਲਕਾ ਚਹਿਰ ਦੇ ਵਿੱਚ ਸ਼ੇਰ ਸਿੰਘ ਗੁਬਾਇਆ ਜੀ ਦੇ ਵੱਲੋਂ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨੀਆਂ ਤਸਵੀਰਾਂ ਤੁਹਾਨੂੰ ਦਿਖਾਣੇ ਆ ਤੇ ਆਪਾਂ ਮਿਲਦੇ ਹਾਂ ਤੇ ਕਲਵਾ ਦੀ ਕਰਾਂਗੇ ਦੋਸਤੋ ਜੋਨਿਸ਼ਾਨੇ ਕਹਾ ये डॉक्टर घूमरा उम्मेदकर इतना चल गया है भारतीय जनता पार्टी मुर्दा पास भारतीय जनता पार्टी मुर्दा पास पार्टी सरकार मुर्दा पा गृह मंत्री अमित शाह मुर्दा

ਹਾਂਜੀ ਸਰ ਅੱਜ ਤੁਹਾਡੇ ਵੱਲੋਂ ਤਰਨ ਪ੍ਰਦਰਸ਼ਨ ਕੀਤਾ ਜਾ ਰਿਹਾ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਪਾਰਲੀਮੈਂਟ ਦੇ ਵਿੱਚ ਸਾਡੇ ਇੱਕ ਵਿਦਵਾਨ ਜਿਹੜੇ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਤੇ ਕਾਂਗਰਸ ਪਾਰਟੀ ਨੇ ਸੰਵਿਧਾਨ ਨੂੰ ਲਾਗੂ ਕੀਤਾ ਉਸ ਦੇ ਖਿਲਾਫ ਬੀਜੇਪੀ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਅਪਸ਼ਬਦ ਕਹਿ ਜਿਹਦਾ ਕਿ ਸਾਰਿਆਂ ਨੂੰ ਰੋਸ ਸੀ ਪਾਰਲੀਮੈਂਟ ਦੇ ਵਿੱਚ ਵੀ ਰੋਲਾ ਪਿਆ ਔਰ ਅਸੀਂ ਉੱਤੇ ਪ੍ਰੋਟੈਸਟ ਵੀ ਕੀਤਾ ਅਸੀਂ ਮੰਗ ਮੰਗ ਕਰ ਰਹੇ ਸੀਗੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਹੋ ਜਿਹੇ ਜਿਹੜੇ ਨੇਕ ਇਨਸਾਨ ਤੇ ਜਿਨੇ ਦੇਸ਼ ਦਾ ਸਿਰਦਾਨ ਬਣਾਇਆ ਹੋਵੇ ਤੇ ਉਹਨਾਂ ਦੇ ਖਿਲਾਫ ਇਹੋ ਜੇ ਸ਼ਬਦ ਕਹਨੇ ਜਿਹੜੇ ਵਾਜਬ ਨਹੀਂ ਪਰ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਟੜਿੰਗ ਹੋ ਗਈ ਕਿ ਅਸੀਂ ਇਹ ਸ਼ਬਦ ਜਿਹੜੇ ਵਾਪਸ ਨਹੀਂ ਲੈਨੇ ਅਸੀਂ ਮਾਫੀ ਨਹੀਂ ਮੰਗਣੀ ਕਿਉਂਕਿ ਅਸਲ ਵਿੱਚ ਤਾਂ ਜਿਹੜਾ ਇਹਨਾਂ ਦਾ ਮੋਟਿਵ ਸੀਗਾ ਪਾਰਲੀਮੈਂਟ ਦੇ ਲੈਸ਼ਨ ਤੇ ਆਮ ਤੌਰ ਤੇ ਕਹਿੰਦੇ ਸੀ ਇਸ ਵਾਰ 400 ਤੋਂ ਸੇ ਪਾਰ ਉਹਨਾਂ ਦਾ ਮਕਸਦ ਸੀਗਾ ਅਸੀਂ 2/3 ਮੈਜੋਰਟੀ ਲੈ ਕੇ ਆਵਾਂਗੇ ਤੇ ਅਸੀਂ ਦੇਸ਼ ਦਾ ਸੰਵਿਧਾਨ ਜਿਹੜਾ ਖਤਮ ਕਰ ਦਿਆਂਗੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਿਲਕੁਲ ਖਤਮ ਕਰ ਦਿਆਂਗੇ ਤੇ ਪਰ ਉਹਨਾਂ ਦੇ ਜਿਹੜੇ ਆਸ ਤੇ ਜਿਹੜੀ ਪੂਰੀ ਨਹੀਂ ਹੋ ਸਕੀ ਦੇਸ਼ ਦੇ ਲੋਕਾਂ ਨੇ ਸੋਚਿਆ ਕਿ ਜੇਕਰ ਇਸ ਤਰ੍ਹਾਂ ਦਾ ਸਰਕਾਰ ਬਣ ਗਈ ਤੇ ਫਿਰ ਦੇਸ਼ ਜਿਹੜਾ ਹੈ ਉਹ ਜਮ੍ਹਾਂ ਹੀ ਖਤਮ ਹੋ ਜਾਊਗਾ ਇਸ ਕਰਕੇ ਉਹਨਾਂ ਦੀਆਂ ਸੀਟਾਂ ਜਿਹੜੀਆਂ ਆਪਣੀ ਸਰਕਾਰ ਬਣਾਉਣ ਵਾਸਤੇ ਪੂਰੀ ਨਹੀਂ ਹੋ ਸਕੀ ਆਸੇ ਪਾਸੇ ਜਿਹੜੇ ਦੋਗਾਣਾ ਸੌਦੇ ਕਰਕੇ ਦੋ ਤੇ ਲੀਡਰਾਂ ਦੇ ਨਾਲ ਜਿਹੜੇ ਆਮ ਤੌਰ ਤੇ ਉਹ ਸੌਦੇਬਾਜ਼ ਹਰ ਵਾਰੀ ਕਰਦੇ ਐ ਤੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਪਰ ਉਹਨਾਂ ਨੂੰ ਬਹੁਤ ਮਤ ਨਹੀਂ ਮਿਲ ਸਕਿਆ ਇਸ ਕਰਕੇ ਉਹ ਮਜੂਜ਼ ਤੇ ਐਨੇ ਬਖਲਾਏ ਹੋਏ ਕਿ ਇਹੋ ਜੇ ਵੱਡੇ ਲੀਡਰਾਂ ਦੇ ਇਹੋ ਜੇ ਜਿਨ੍ਹਾਂ ਨੂੰ ਅੱਜ ਸਾਰੀ ਦੁਨੀਆ ਦੇ ਲੋਕ ਜਿਹੜੇ ਪੂਜਦੇ ਐ ਡਾਕਟਰ ਭੀਮrao ਅੰਬੇਦਕਰ ਨੂੰ ਔਰ ਬਜਪੀ ਵਾਲੇ ਵੀ ਕਹਿੰਦੇ ਹਰ ਜਨਮ ਦਿਨ ਤੇ ਉਹਨਾਂ ਦੇ ਜਿਹੜੇ ਹੈ মালা ਪਾਉਂਦੇ ਹੈ ਫੁੱਲਾਂ ਦੇ ਹਾਰ ਪਾਉਂਦੇ ਹੈ ਤੇ ਉਹਦੇ ਉਹਨਾਂ ਦੇ ਖਿਲਾਫ ਇਹੋ ਜੇ ਸ਼ਬਦ ਕਹਨੇ ਬੜੇ ਗਲਤ ਸੀ ਜਿਸ ਕਰਕੇ ਕਾਂਗਰਸ ਪਾਰਟੀ ਤੇ ਸਯੋਗੀ ਪਾਰਟੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਜਦੋਂ ਇਸ ਗੱਲ ਤੇ ਉਹ ਪੂਰੇ ਨਹੀਂ ਉਤਰੇ ਫਿਰ ਅਸੀਂ ਡਿਮਾਂਡ ਕੀਤੀ ਏ ਇਹਨਾਂ ਦਾ ਜਿਹੜਾ ਇਹਨਾਂ ਨੂੰ ਇਸ ਸੋਦੇ ਤੋਂ ਹਟਾ ਦੇਣਾ ਚਾਹੀਦਾ ਤੇ ਦੂਜਾ ਜਿਹੜਾ ਅਸੀਂ ਪ੍ਰੋਟੈਸਟ ਕਰਕੇ ਡਾਕਟਰ ਭੀਮrao ਅੰਬੇਦਕਰ ਦੇ ਬੁੱਤ ਤੇ ਪਾਰਲੀਮੈਂਟ ਚ ਜਾ ਰਹੇ ਸੀ ਜਿੱਥੇ ਰਾਹੁਲ ਗਾਂਧੀ ਤੇ ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਸਨ ਉਹ ਅੰਦਰ ਜਾਣ ਤੋਂ ਪੱਗੋ ਪਹਿਲਾਂ ਹੀ ਇਹਨਾਂ ਦੀ ਰੂਲਿੰਗ ਪਾਰਟੀ ਦੇਖੋ ਕਾਨੂੰਨ ਕੀ ਹੈ ਕਿ ਰੂਲਿੰਗ ਪਾਰਟੀ ਹਮੇਸ਼ਾ ਸਰਕਾਰ ਚਲਾਉਂਦੀ ਹੁੰਦੀ ਹੈ ਤੇ ਉਹ ਪਾਰਲੀਮੈਂਟ ਮੈਂਬਰਾਂ ਨੂੰ ਜਿੱਤਿਆਂ ਨੂੰ ਅੰਦਰ ਜਾਣ ਤੋਂ ਰਸਤੇ 'ਚ ਰੋਕ ਰਹੇ ਸੀ ਉਥੇ ਇਹਨਾਂ ਦੇ ਆਪ ਦੇ ਆਪ ਦੇ ਧੱਕਾ ਮੁਕੀ ਹੋਣ ਤੇ ਕਿਸੇ ਨੂੰ ਕੋਈ ਥੋੜੀ ਬਹੁਤ ਛੀਟ ਆ ਗਈ ਤੇ ਉਹੀ ਜਿਹੜਾ ਜਾ ਕੇ ਐਫ ਆਈ ਆਰ ਹੈ ਰਾਹੁਲ ਗਾਂਧੀ ਜੀ ਦੇ ਉਪਰ ਪ੍ਰਤੀ ਤੇ ਜਿਹੜਾ ਕਿ ਬਿਲਕੁਲ ਹੀ ਉਹ ਨੇੜੇ ਵੀ ਨਹੀਂ ਕਿਉਂਕਿ ਮੈਂ ਆਪ ਉਹਨਾਂ ਦੇ ਇੱਕ ਦੋ ਕਦਮ ਤੇ ਪਿੱਛੇ ਸੀਗਾ ਤੇ ਉਹਨਾਂ ਨੇ ਨਾ ਕੋ ਧੱਕਾ ਮਾਰਿਆ ਨਾ ਆਪਣੇ ਆਪ ਡਿੱਗ ਕੇ ਕਿਸੇ ਨੂੰ ਜਖਮ ਲੱਗੀ ਹੈ ਤੇ ਫਿਰ ਉਹ ਪਰਚਾ ਜਿਹੜਾ ਦੇਸ਼ ਦੇ ਐਲੋਪੀ ਨੇ ਜਿਹੜਾ ਲੀਡਰ ਆਫ ਦੀ ਆਪੋਜੀਸ਼ਨ ਉੱਤੇ ਹੈਗੇ ਆ ਉਹਨਾਂ ਦੇ ਖਿਲਾਫ ਜਿਹੜਾ ਉੱਤੇ ਜਾ ਕੇ ਪਰਚਾ ਦਰਜ ਕਰਾਉਣਾ ਕਿੰਨੀ ਮੰਦ ਭਾਗੀ ਜਿਹੜੀ ਹੈ ਇਹ ਕਾਰਵਾਈ ਹੈ ਜਿਹੜੀ ਬੀਜੇਪੀ ਦੀ ਪਾਰਟੀ ਦੀ ਸਰਕਾਰ ਐ ਬਖਲਾ ਚੁੱਕੀ ਹੈ ਉਹਨਾਂ ਇਹਨਾਂ ਨੂੰ ਅਧਿਕਾਰ ਨਹੀਂ ਕਿ ਕਿਸ ਤਰ੍ਹਾਂ ਦਾ ਕੋਈ ਗਲਤ ਇਹ ਚਾਹੁੰਦੇ ਸੀ ਕਿ ਅਸੀਂ ਕਾਨੂੰਨ ਬਦਲ ਲਈਏ ਪਰ ਅਸੀਂ ਨਹੀਂ ਬਦਲਦੇ ਨੇ ਸਰਕਾਰ ਕੇ ਜਿਸੀਂ ਜਨਤਾ ਤੇ ਸਾਹਮਣੇ ਅੱਜ ਸਾਰੇ ਸਾਰਾ ਦੇਸ਼ ਹੀ ਡਾਕਟਰ ਭੀਮrao ਅੰਬੇਦਕਰ ਦੇ ਪੱਖ ਵਿੱਚ ਖੜਾ ਹੈ ਤੇ ਇਹ ਜਿਹੜੇ ਪੰਜ ਚਾਰ ਇਹਨਾਂ ਦੇ ਵੱਡੇ ਲੀਡਰ ਹੈ ਜਿਹੜੇ ਨਹੀਂ ਚਾਹਦੇ ਕਿ ਦੇਸ਼ ਦਾ ਕਾਨੂੰਨ ਇਸੇ ਤਰ੍ਹਾਂ ਚੱਲੇ ਦੇਸ਼ ਨੂੰ ਫੈਲਾ ਪਹੁੰਚੇ ਤੇ ਉਹ ਚਾਹੁੰਦੇ ਆ ਕਿ ਜਿਹੜਾ ਇਹ ਕਾਨੂੰਨ ਜਿਹੜੇ ਤੋੜ ਦਿੱਤੇ ਜਾਣ ਸੋ ਇਸ ਕਰਕੇ ਸਾਡੀ ਪਾਰਟੀ ਦੀ ਸਰਕਾਰ ਪ੍ਰੋਟੈਸਟ ਕਰ ਰਹੀ ਹੈ ਜੇ ਫਿਰ ਵੀ ਅਜੇ ਇਸ ਤੋਂ ਬਾਅਦ ਵੀ ਇਹ ਕਿਸੇ ਗੱਲ ਤੇ ਨਹੀਂ ਆਇਆ ਤਾਂ ਫਿਰ ਅਸੀਂ ਵੱਡਾ ਸੰਘਰਸ਼ ਜਿਹੜਾ ਹੈ ਉਹ ਸਾਡੇ ਲੀਡਰ ਜਿਹੜੇ ਹੋਣਗੇ ਜੋ ਸਾਨੂੰ ਨਿਰਦੇਸ਼ ਦੇਣਗੇ ਉਹਦੇ ਮੁਤਾਬਕ ਅਸੀਂ ਸੰਘਰਸ਼ ਕਰਾਂਗੇ ਤੇ ਭਾਜਪਾ ਦੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਅਮਿਤ ਸ਼ਾਹ ਨੂੰ ਅਸੀਂ ਉਸ ਅਹੁਦੇ ਤੋਂ ਲਾ ਕੇ ਜੀ ਸਰ ਜੋ ਸੰਸਦ ਤੁਹਾਡਾ ਅੱਜ ਦਾ ਜਿਹੜਾ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਾਂਗਰਸ ਸਰਕਾਰ ਦੇ ਵੱਲੋਂ ਪਾਰਟੀ ਦੇ ਵੱਲੋਂ ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਇਸ ਤਰੀਕੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਜਵਾਬ ਰਿਹਾ ਤੇ ਜੋ ਹੁਣੇ ਸਰਦਾਰ ਸ਼ੇਰ ਸਿੰਘ ਗਵਾ ਮੈਂਬਰ ਪਾਰਲੀਮੈਂਟ ਕਹਿ ਕੇ ਗਏ ਨੇ ਉਹ ਟੋਟਲ ਤੇ ਟੋਟਲ ਅਨ ਕਨਸਟੀਟਿਊਸ਼ਨ ਹੈ ਹਿੰਦੁਸਤਾਨ ਦਾ ਉਹ ਮਹਾਨ ਆਦਮੀ ਜਿਹਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਬੜਾ ਉਸ ਵੇਲੇ ਵੱਡਾ ਡਾਕਟਰ ਭੀਮrao Ambedkar ਨੇ ਰੋਲ ਅਦਾ ਕੀਤਾ ਸੀ। ਔਰ ਆਜ਼ਾਦ ਕਰਾਨ ਤੋਂ ਬਾਅਦ ਜਿਹੜਾ ਸਾਡੇ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਿਆ ਗਿਆ ਹੈ ਉਸ ਵੇਲੇ ਸਭ ਤੋਂ ਜਿਹੜਾ ਉਹ ਇੰਟੈਲਲ ਪਰਸਨ ਜਿਹੜਾ ਸਾਰਿਆਂ ਤੋਂ ਪੜਿਆ ਲਿਖਿਆ ਸੀ, ਸਾਰਿਆਂ ਤੋਂ ਬੁੱਧੀਮਾਨ ਆਦਮੀ ਸੀ। ਉਸ ਇਨਸਾਨ ਨੂੰ ਹੀ ਚੁਣਿਆ ਗਿਆ ਸੀ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਣ ਵਾਸਤੇ। ਅੱਜ ਅਸੀਂ ਚਾਹੇ ਪਿੰਡਾਂ ਦੀ ਪੰਚਾਇਤਾਂ ਬਣਾਉਣੇ, ਚਾਹੇ ਮਿਊਸਪਲ ਕਮੇਟੀਆਂ ਨੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ ਤੇ ਚਾਹੇ ਸਾਡੀ ਵਿਧਾਨ ਸਭਾ ਬੰਦੀ ਹੈ ਤੇ ਚਾਹੇ ਹਿੰਦੁਸਤਾਨ ਦੀ ਪਾਰਲੀਮੈਂਟ ਬੰਦੀ ਇਹ ਟੋਟਲ ਤੇ ਟੋਟਲ ਸਾਡੇ ਕਨਸਟੀਟਿਊਸ਼ਨ ਤਲੇ ਬੰਦੀ ਬੀਜੇਪੀ ਆਰਐਸ ਦਾ ਆਰਐਸਐਸ ਦਾ ਅਜੰਡਾ ਲੈ ਕੇ ਇਸ ਕਨਸਟੀਟਿਊਸ਼ਨ ਨੂੰ ਬਦਲਣਾ ਚਾਹਦੀ ਸੀ ਉਹਦੀ ਜਿਹੜੀ ਉਹ 2/3 ਮжоਰਿਟੀ ਨਹੀਂ ਆ ਸਕੀ ਅੱਜ ਇਹਨਾਂ ਦੀ ਨੀਤੀ ਔਰ ਨiyet ਦਾ ਪਤਾ ਲੱਗਦਾ ਹੈ ਅਮਨ ਸ਼ਾਹ ਤੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਪਸ਼ਬਦ ਕਹੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਇਹ ਇਹ ਸਾਰੀਆਂ ਗੱਲਾਂ ਉਹਨਾਂ ਤੋਂ ਅਨੁਭਵ ਤੇ ਪ੍ਰੈਕਟੀਕਲ ਤੌਰ ਤੇ ਪਤਾ ਲੱਗਦਾ ਪਰ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੇਗੀ ਹਿੰਦੁਸਤਾਨ ਦੇ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਕੇ ਸਾਹਿਬ ਔਰ ਹਿੰਦੁਸਤਾਨ ਦੇ اپੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਜੀ ਤੇ ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਮੈਟੀ ਦੇ ਪ੍ਰਧਾਨ ਨੇ ਰਾਹੁਲ ਜੀ ਆ ਸਾਡੇ ਪੰਜਾਬ ਪ੍ਰਦੇਸ਼ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਅਸੀਂ ਇਹਨਾਂ ਦੀ ਗਵਾਹੀ ਦੇ ਥੱਲੇ ਆਪਣਾ ਪ੍ਰੈਸ ਜਾਰੀ ਰੱਖਾਂਗੇ ਜਿੰਨਾ ਚਿਰ ਹਿੰਦੁਸਤਾਨ ਦੇ ਜਿਹੜਾ ਹੋਮ ਮਿਨਿਸਟਰ ਦੇ ਉੱਤੇ ਜਿਹੜਾ ਕੋਈ ਨਾ ਕੋਈ ਐਕਸ਼ਨ ਨਹੀਂ ਹੁੰਦਾ